ਹਿੰਦ ਦੋਸਤੋ, ਮੈਂ ਗੁਰਦੇਵ ਸਿੰਘ, ACP ਟ੍ਰੈਫਿਕ ਲੁਧਿਆਣਾ। ਮਾਨਯੋਗ ਕਮਿਸ਼ਨਰ ਪੁਲਿਸ ਸ਼੍ਰੀ ਸਵਪਨ ਸ਼ਰਮਾ ਜੀ ਦੀਆਂ ਹਦਾਇਤਾਂ ਮੁਤਾਬਕ, ਜਿਨ੍ਹਾਂ ਨੇ ਇੱਕ ਬੀੜਾ ਚੁੱਕਿਆ ਕਿ ਲੁਧਿਆਣਾ ਸ਼ਹਿਰ ਦੀ ਟ੍ਰੈਫਿਕ ਵਿਵਸਥਾ ਨੂੰ ਬਹੁਤ ਈਜ਼ ਕਰਨਾ, ਤੇ ਛੋਟੇ ਛੋਟੇ ਕਦਮ ਅਸੀਂ ਚੱਕਦੇ ਰਹਿੰਦੇ ਹਾਂ। ਅੱਜ ਉਹਦੀ ਲੜੀ 'ਚ ਅਸੀਂ ਦੁਰਗਾ ਮਾਤਾ ਮੰਦਿਰ ਚੌਂਕ 'ਚ ਖੜੇ ਹਾਂ, ਜਿੱਥੇ ਜਗਰਾਉਂ ਪੁਲ ਤੋਂ ਆਉਣ ਵਾਲੀ ਟ੍ਰੈਫਿਕ, ਜਿਹੜੀ ਦੋਨੋਂ ਪਾਸੇ ਤੋਂ ਟ੍ਰੈਫਿਕ ਜਿਹੜੀ ਰੁਕ ਜਾਂਦੀ ਸੀ, ਅਸੀਂ ਅੱਜ ਤੁਸੀਂ ਦੇਖੋਗੇ ਕਿ ਕੋਨਾਂ ਦੀ ਮਦਦ ਨਾਲ ਅਸੀਂ ਰਾਹ ਬਣਾਇਆ ਹੈ ਕਿ ਜਿਹੜੀ ਟ੍ਰੈਫਿਕ ਜਗਰਾਉਂ ਪੁਲ ਤੋਂ ਆ ਰਹੀ ਹੈ, ਉਹ ਲਗਾਤਾਰ ਚੱਲਦੀ ਰਹਿ ਸਕਦੀ ਹੈ, ਚਾਹੇ ਲਾਈਟ ਰੈੱਡ ਵੀ ਹੈ, ਕਿਉਂਕਿ ਅਸੀਂ ਇਹਨੂੰ ਸਲਿੱਪਵੇ ਦਾ ਨਾਂ ਦਿੰਦੇ ਹਾਂ ਤੇ ਸਲਿੱਪਵੇ ਅਸੀਂ ਬਣਾਇਆ ਹੈ। ਇਹ ਸਲਿੱਪਵੇ ਨਾਲ ਟ੍ਰੈਫਿਕ ਜਿਹੜੀ ਹੈ ਕੰਟੀਨਿਊਸਲੀ ਚੱਲਦੀ ਰਹੇਗੀ। ਇਹਦੇ ਨਾਲ ਜਿਹੜਾ ਪਿੱਛੇ ਤੱਕ ਜਿਹੜਾ ਜਾਮ ਲੱਗ ਜਾਂਦਾ ਸੀ, ਇਹ ਜਾਮ ਹੈ ਜਿਹੜਾ ਤੁਸੀਂ ਦੇਖੋਗੇ ਖਤਮ ਹੋ ਜਾਏਗਾ। ਪਰ ਮੈਂ ਨਾਲ ਦੀ ਨਾਲ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਕਰਦਾ ਕਿ ਜਿਹੜੇ ਲੋਕ ਸਾਡੇ ਇਸ ਲਾਈਵ ਨੂੰ ਦੇਖ ਰਹੇ ਆ, ਉਹ ਸਾਰੇ ਅੱਗੇ ਵੀ ਮੈਸੇਜ ਦੇਣ, ਜੇ ਆਪਣੇ ਸਾਰੇ ਜਾਣ ਪਛਾਣ ਵਾਲਿਆਂ ਨੂੰ ਮੈਸੇਜ ਦੇਣ ਕਿ ਇਸ ਪੁਆਇੰਟ ਤੇ ਜਿਹੜੇ ਜਿਹੜੇ ਵੀ ਚਾਲਕ ਜਗਰਾਉਂ ਪੁਲ ਤੋਂ ਆ ਰਹੇ ਆ ਤੇ ਉਹਨਾਂ ਨੇ ਭਾਰਤ ਨਗਰ ਚੌਂਕ ਵੱਲ ਜਾਣਾ ਹੈ, ਉਹਨਾਂ ਨੂੰ ਹੁਣ ਇਸ ਲਾਈਟ ਤੇ ਰੁਕਣ ਦੀ ਲੋੜ ਨਹੀਂ ਹੈ। ਉਹ ਸਿੱਧੀ ਜਿਹੜੀ ਟ੍ਰੈਫਿਕ ਹੈ, ਉਹ ਕੰਟੀਨਿਊਸਲੀ ਚੱਲਦੀ ਰਹਿ ਸਕਦੀ ਹੈ, ਚਾਹੇ ਸਾਹਮਣੇ ਰੈੱਡ ਲਾਈਟ ਤੁਹਾਨੂੰ ਰੈੱਡ ਵੀ ਨਜ਼ਰ ਆ ਰਹੀ ਹੈ। ਇਹਨੂੰ ਅਸੀਂ ਸਲਿੱਪਵੇ ਤਿਆਰ ਕੀਤਾ ਹੈ ਤੇ ਸਲਿੱਪਵੇ ਰਾਹੀਂ ਤੁਸੀਂ ਕੰਟੀਨਿਊਸਲੀ ਆਪਣੇ ਵਾਹਨ ਲੈ ਕੇ ਜਾ ਸਕਦੇ ਹੋ। ਹਾਂ, ਜਿਨ੍ਹਾਂ ਨੇ ਜਗਰਾਉਂ ਪੁਲ ਤੇ ਆ ਰਹੇ ਆ ਤੇ ਦੁਰਗਾ ਮਾਤਾ ਮੰਦਿਰ ਵੱਲ ਜਾ ਕੇ ਉਹਨਾਂ ਨੇ ਫੁਹਾਰਾ ਚੌਂਕ ਨਿਕਲਣਾ ਹੈ, ਉਹ ਜਿਹੜੇ ਜੈਬਰਾ ਕ੍ਰੋਸਿੰਗ ਤੇ ਰੁਕੋ। ਜੈਬਰਾ ਕ੍ਰੋਸਿੰਗ ਦੇ ਪਿੱਛੇ ਸਟਾਪ ਲਾਈਨ ਬਣੀ ਹੋਈ ਹੈ, ਸਟਾਪ ਲਾਈਨ ਤੇ ਰੁਕੋ ਤੇ ਜਿਹੜੇ ਜੈਬਰਾ ਕ੍ਰੋਸਿੰਗ ਤੇ ਲੰਘਣ ਵਾਲੇ ਲੋਕਾਂ ਨੂੰ ਰਾਹ ਦਿਓ। ਅਸੀਂ ਛੋਟੇ ਛੋਟੇ ਕਦਮ ਤੁਹਾਡੇ ਵਾਸਤੇ ਚੱਕਦੇ ਰਹਿੰਦੇ ਹਾਂ ਕਿ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਤੰਗੀ ਦਾ ਸਾਹਮਣਾ ਨਾ ਕਰਨਾ ਪਵੇ। ਅੱਗੇ ਤੋਂ ਵੀ ਅਸੀਂ ਪੂਰੇ ਜੋਰਾਂ ਸ਼ੋਰਾਂ ਨਾਲ ਬੜੀ ਮਿਹਨਤ ਕਰ ਰਹੇ ਹਾਂ ਕਿ ਲੁਧਿਆਣਾ ਸ਼ਹਿਰ ਦੀ ਜਿਹੜੀ ਟ੍ਰੈਫਿਕ ਵਿਵਸਥਾ ਹੈ, ਉਹਨੂੰ ਠੀਕ ਕਰੀਏ, ਲੁਧਿਆਣਾ ਸ਼ਹਿਰ ਨੂੰ ਜਾਮ ਫ੍ਰੀ ਅਤੇ ਐਕਸੀਡੈਂਟ ਫ੍ਰੀ ਸ਼ਹਿਰ ਬਣਾਈਏ। ਬਹੁਤ ਬਹੁਤ ਧੰਨਵਾਦ। ਜੈ ਹਿੰਦ।